ਕੀ ਹਾਲ ਆ ਬਈ ਸਾਰੇ ਭਰਾਵਾਂ ਦਾ? PB 30 FARM ਤੇ ਤੁਹਾਡਾ ਸਵਾਗਤ ਆ। ਅੱਜ ਵੀ ਆਪਾਂ ਸੁਬਾਹ ਡਿਲੀਵਰੀਆਂ ਕਰਨੀਆਂ ਸੀਗੀਆਂ। ਧੁੰਦ ਬਹੁਤ ਜ਼ਿਆਦਾ, ਚੈੱਕ ਕਰ ਲਓ, ਬਿਲਕੁਲ ਵੀ ਨਹੀਂ ਦੀਂਹਦਾ ਗਾ। ਚਿੱਟੀ ਪੱਟੀ ਨੂੰ ਵੇਖ ਕੇ ਗੱਡੀ ਤੋਰਨੀ ਪੈਂਦੀ ਹੈ। ਆਪਾਂ ਚੱਲੇ ਆ ਆਪਣੇ ਦੂਜੇ ਫਾਰਮ ਤੇ, ਉੱਥੋਂ ਜਾਨਵਰ ਪੈਕ ਕਰਨੇ ਆ। 7 ਵਜੇ ਨੂੰ ਰੱਖਣੇ ਆ ਬਈ ਬੱਸ ਤੇ। ਕਰੋ ਚੈੱਕ ਬਈ, ਧੁੰਦ ਬਹੁਤ ਜ਼ਿਆਦਾ। ਜ਼ਿਆਦਾਤਰ ਤਾਂ ਜਾਨਵਰ ਹੁਣ ਆਪਾਂ ਲੇਟ ਹੀ ਰੱਖ ਦਿੰਨੇ ਆ, ਥੋੜਾ ਜਿਹਾ ਅਰਜੈਂਟ ਸੀਗਾ। ਲਓ ਬਈ, ਹੁਣ ਆਪਾਂ ਗ੍ਰੇਡ ਤਿਆਰ ਕਰਨ ਲੱਗ ਗਏ ਜਾਨਵਰ ਵਾਸਤੇ। ਆ ਪਈ ਪਰਾਲੀ। ਕਰੋ ਬਈ ਚੈੱਕ ਜਾਨਵਰ। ਬਾਈ ਨੇ ਫਾਰਮ ਤੇ ਛੱਡਣੇ ਆ ਖੁੱਲੇ। ਸਾਰੀਆਂ ਵੈਰਾਈਟੀਆਂ ਹੀ ਆ ਬਈ। ਕਰਦੇ ਆ ਆਪਾਂ ਪੈਕ। ਆ ਪਏ ਆਪਣੇ ਪਾਰਸਲ।
ਹੋ ਜਾਣਗੇ ਪਾਉਣੇ?
ਹਾਂ, ਤੀਜਾ ਪਾਰਸਲ ਬਈ ਆਪਣਾ ਜਾਣਾ। ਆਂਡਾ ਦਿਖਾ ਦੇ।
ਆ ਲੈ ਬਈ। ਕਿੰਨੀਆਂ ਫੀਮੇਲਾਂ ਪਾਉਣੀਆਂ?
ਤਿੰਨ।
ਕਿੱਧਰ ਗਈ?
ਆ ਪਈ ਇੱਧਰ ਤੇਰੇ ਮਗਰ ਤਾਂ। ਹੁਣ ਆਪਾਂ ਚੱਲੇ ਆਂ ਬਈ ਟੋਲ ਤੇ, ਉੱਥੋਂ ਰੱਖਦੇ ਆਂ ਜਾਨਵਰ। ਕਰੋ ਵੀ ਚੈੱਕ, ਧੁੰਦ ਬਹੁਤ ਜ਼ਿਆਦਾ।
ਆ ਪਏ ਜਾਨਵਰ। ਪਹੁੰਚਣ ਵਾਲੇ ਹੀ ਆਪਾਂ। ਰੱਖਦੇ ਆ ਜਾਨਵਰ।